ਤੁਸੀਂ 10ਵੀਂ ਫੇਲ ਆ ਯਾਰ, ਇੱਥੇ ਤਾਂ ਬੀਐਡ ਕੀਤੀ ਆ, ਹੋਰ ਬਥੇਰਾ ਕੁਝ ਕੀਤੀ ਆ, ਪੂਰੀਆਂ ਜਾਣੀ ਕਿ ਕਿਸੇ ਨੇ ਪੜ੍ਹਾਈ ਕੋਈ ਛੱਡੀ ਨਹੀਂ ਹੁੰਦੀ, ਉਹ ਵੀ ਨਹੀਂ ਇਸ ਮੰਜ਼ਿਲ ਤੱਕ ਮੈਨੂੰ ਲੱਗਦਾ ਪਹੁੰਚ ਸਕਦਾ। ਤੇ ਤੁਸੀਂ 10ਵੀਂ ਫੇਲ ਹੋਣ ਦੇ ਬਾਵਜੂਦ ਇੱਥੋਂ ਤੱਕ ਪਹੁੰਚ ਗਏ। ਮੈਨੂੰ ਤਾਂ ਲੱਗਦਾ ਕੋਈ ਮੁੱਖ ਮੰਤਰੀ ਜਾਂ ਕੋਈ ਰਾਸ਼ਟਰਪਤੀ, ਉਪ ਰਾਸ਼ਟਰਪਤੀ ਹੋਣਾ ਹੀ ਨਹੀਂ ਹੈ ਜਿਹਦੇ ਤੁਹਾਡੇ ਸਿਰ 'ਤੇ ਹੱਥ ਨਾ ਰੱਖਿਆ ਹੋਵੇ।
ਵੀਰੇ, ਇਹ ਮਾਣ ਪਿਆਰ ਸਤਿਕਾਰ ਜਿਹੜਾ ਹੈ ਲੋਕਾਂ ਦਾ ਹੈ, ਕਿਉਂਕਿ ਮੈਂ ਕਾਲਜਾਂ ਯੂਨੀਵਰਸਿਟੀਆਂ 'ਚ ਨਹੀਂ ਪੜ੍ਹਿਆ। ਇਹ ਵੱਖਰੀ ਗੱਲ ਕਿ ਮੈਂ ਉਹਨਾਂ ਥਾਵਾਂ 'ਤੇ ਪੜ੍ਹਾਉਣ ਜ਼ਰੂਰ ਜਾਂਦਾ। ਮੈਂ 12 ਕੁ ਸਾਲ ਦਾ ਘਰੋਂ ਨਿਕਲਿਆ, ਉਸਤਾਦ ਯਮਲਾ ਜੱਟ ਦਾ ਚੇਲਾ ਬਣਿਆ ਸੀ ਨਾ। ਉਸ ਤੋਂ ਬਾਅਦ ਚੱਲ ਸੋ ਚੱਲ ਦੁਨੀਆ ਭਰ ਗਏ, ਹਰ ਥਾਂ ਤੋਂ ਮਾਣ ਮਿਲਿਆ, ਕਿਤਾਬਾਂ ਮਿਲੀਆਂ, ਸ਼ਬਦ ਮਿਲੇ, ਸੰਸਾਰ ਮਿਲਿਆ ਔਰ ਕਲਾ ਦੀ ਉਂਗਲ ਫੜ ਕੇ ਸਫ਼ਰ ਤੈਅ ਕੀਤਾ। ਜਿਹਨੂੰ ਲੋਕੀ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ, ਉਸ ਦੇ ਇੱਕ ਇੱਕ ਅੱਖਰ ਅੰਦਰ ਕਿਸੇ ਨੇ ਮਿਸ਼ਰੀ ਘੋਲੀ। ਉਸ ਦੇ ਇੱਕ ਇੱਕ ਅੱਖਰ ਅੰਦਰ ਕਿਸੇ ਨੇ ਮਿਸ਼ਰੀ ਘੋਲੀ, ਜਿਹਨੂੰ ਲੋਕੀ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ। ਮੈਂ ਭਾਵੇਂ ਅਕਾਦਮਿਕ ਤੌਰ 'ਤੇ ਨਹੀਂ ਪੜ੍ਹ ਸਕਿਆ, ਪਰ ਮੇਰੀਆਂ ਲਿਖਤਾਂ ਨੂੰ ਦੁਨੀਆ ਭਰ ਦੀਆਂ ਲਾਇਬ੍ਰੇਰੀਆਂ ਵਿੱਚ ਜਾਣ ਦਾ ਮੌਕਾ ਮਿਲਿਆ। ਦੇਸ਼ਾਂ ਵਿਦੇਸ਼ਾਂ 'ਚ ਮੈਂ ਖੁਦ ਗਿਆ। ਜਦੋਂ ਮੈਂ ਜਾ ਕੇ ਉੱਥੇ ਲਾਇਬ੍ਰੇਰੀਆਂ 'ਚ ਆਪਦੀਆਂ ਕਿਤਾਬਾਂ ਵੇਖੀਆਂ ਤਾਂ ਬੜਾ ਖੁਸ਼ ਹੋਇਆ ਕਿ ਮੇਰੀਆਂ ਕਿਤਾਬਾਂ ਮੇਰੇ ਤੋਂ ਪਹਿਲਾਂ ਪਹੁੰਚੀਆਂ ਹੋਈਆਂ ਸੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਗੱਲ ਆਪਾਂ ਕਰੀਏ ਫਰੀਦਕੋਟ ਦੀ ਤਾਂ ਬਾਬਾ ਸ਼ੇਖ ਫਰੀਦ ਜੀ ਦੀ ਪਾਵਨ ਛੋਹ ਪ੍ਰਾਪਤ ਧਰਤੀ ਹੈ। ਤਾਂ ਇਸ ਪਾਵਨ ਛੋਹ ਪ੍ਰਾਪਤ ਧਰਤੀ ਤੋਂ ਹਰ ਵਿਅਕਤੀ ਨੇ ਜਿਹੜੀ ਉਪਲਬਧੀ ਹਾਸਲ ਕੀਤੀ ਹੈ, ਭਾਵੇਂ ਕਿ ਵਿੱਦਿਆ ਦੇ ਖੇਤਰ ਦੇ ਵਿੱਚ ਹੋਵੇ, ਖੇਡ ਦੇ ਖੇਤਰ ਦੇ ਵਿੱਚ ਹੋਵੇ, ਇੱਕ ਨਾਮ ਆਉਂਦਾ ਹੈ ਫਰੀਦਕੋਟ ਦੀ ਧਰਤੀ ਦਾ, Ninder Ghugianvi. ਤਾਂ ਤੁਸੀਂ ਜ਼ਰੂਰ ਉਹ ਨਾਂ ਸੁਣਿਆ ਹੋਊਗਾ। ਤਾਂ ਉਸ Ninder Ghugianvi ਨੇ ਤੁਹਾਨੂੰ ਨਾਲ ਦੱਸ ਦਿੰਦੇ ਹਾਂ ਕਿ 10ਵੀਂ ਫੇਲ ਨੌਜਵਾਨ ਹੈ ਇਹ। ਤਾਂ 10ਵੀਂ ਫੇਲ ਹੋਣ ਦੇ ਬਾਵਜੂਦ ਵੀ ਬੜੀਆਂ ਉਪਲਬਧੀਆਂ ਹਾਸਲ ਕੀਤੀਆਂ ਨੇ। ਤਾਂ ਬੜੇ ਪੁਰਸਕਾਰ ਜਿਹੜੇ ਇਸ ਸ਼ਖਸ ਨੇ ਜਿਹੜੇ ਹਾਸਲ ਕੀਤੇ ਨੇ। ਤਾਂ ਹੁਣ ਦੀ ਗੱਲ ਕਰੀਏ ਤਾਂ ਉਪ ਰਾਸ਼ਟਰਪਤੀ ਵੱਲੋਂ ਜਿਹੜਾ ਉਹਨਾਂ ਨੂੰ ਸਾਹਿਤ ਰਤਨ ਪੁਰਸਕਾਰ ਮਿਲਿਆ। ਤਾਂ ਅੱਜ ਉਸ ਦੇ ਘਰ ਦੇ ਵਿੱਚ ਮੌਜੂਦ ਹਾਂ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਦੇਖ ਸਕਦੇ ਹੋ ਤੁਸੀਂ ਜਿੰਨੇ ਉਸ ਨੂੰ ਪੁਰਸਕਾਰ ਮਿਲੇ ਆ, ਸਾਹਮਣੇ ਦੇਖ ਸਕਦੇ ਹੋ ਤੁਸੀਂ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਕੈਪਟਨ ਅਮਰਿੰਦਰ ਸਿੰਘ, ਪ੍ਰਕਾਸ਼ ਸਿੰਘ ਬਾਦਲ, ਤਾਂ ਰਾਸ਼ਟਰਪਤੀ, ਉਪ ਰਾਸ਼ਟਰਪਤੀ ਨਵਜੋਤ ਸਿੰਘ ਸਿੱਧੂ ਹੋ ਗਿਆ, ਹੋਰ ਤਮਾਮ ਜਿੰਨੇ ਲੀਡਰਸ ਨੇ, ਗਾਇਕ ਨੇ, ਤਾਂ ਵੱਡੇ ਸਿੰਗਰ ਨੇ, ਤਾਂ ਉਹਨਾਂ ਵੱਲੋਂ ਇਸ ਨੌਜਵਾਨ ਨੂੰ ਸਮੇਂ-ਸਮੇਂ 'ਤੇ ਸਨਮਾਨਿਤ ਕੀਤਾ ਗਿਆ, ਕਿਉਂਕਿ ਦੱਸਿਆ ਜਾ ਰਿਹਾ ਕਿ ਇਹਦੇ ਵੱਲੋਂ ਬਹੁਤ ਕਿਤਾਬਾਂ ਲਿਖੀਆਂ ਗਈਆਂ ਨੇ, ਬੜੀ ਲਿਖਤ ਦੱਸੀ ਜਾ ਰਹੀ ਹੈ ਕਿ ਇਸ ਨੌਜਵਾਨ ਦੀ ਵਧੀਆ ਹੈ। ਤਾਂ ਨਾਲ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ ਕਿ ਜੋ ਪੁਰਾਣੇ ਗਾਇਕ ਸੀਗੇ ਇਤਿਹਾਸ ਦੇ ਵਿੱਚ ਆਪਾਂ ਕਹਿ ਸਕਦੇ ਹਾਂ, ਯਮਲਾ ਸਾਹਿਬ, ਤਾਂ ਉਹਨਾਂ ਦੇ ਵੀ ਇਹ ਫੈਨ ਨੇ। ਤਾਂ ਦੇਖਦੇ ਹੋ ਤੁਸੀਂ ਤਸਵੀਰਾਂ ਰਾਹੀਂ ਕਿ ਪੂਰੀ ਇੱਕ ਜਿਹੜਾ ਆਪਾਂ ਕਹਿ ਸਕਦੇ ਹਾਂ ਕਮਰਾ, ਇਹ ਥੱਲੇ ਵਾਲਾ ਕਮਰਾ, ਉੱਪਰ ਇੱਕ ਕਮਰਾ, ਉਹਨੂੰ ਵੀ ਜਿਹੜਾ ਪੂਰਾ ਇਸ ਲਾਇਬ੍ਰੇਰੀ ਦਾ ਰੂਪ ਦਿੱਤਾ ਹੋਇਆ ਹੈ। ਤਾਂ ਫੋਟੋ 'ਤੇ ਫੋਟੋ ਲੱਗੀਆਂ ਹੋਈਆਂ ਨੇ। ਤਾਂ Ninder Ghugianvi ਦੇ ਨਾਲ ਅੱਜ ਗੱਲਬਾਤ ਕਰਾਂਗੇ। ਆ ਸਾਹਮਣੇ ਦੇਖ ਸਕਦੇ ਹੋ ਤੁਸੀਂ ਭਗਵੰਤ ਮਾਨ ਉਹਨਾਂ ਦੀ ਮਾਤਾ ਨੂੰ Ninder Ghugianvi ਦਾ ਜਿਹੜਾ ਅਵਾਰਡ ਜਾਂ ਉਹਨਾਂ ਨੂੰ ਮਾਣ ਸਨਮਾਨ ਜਿਹੜਾ ਉਹ ਪੱਤਰ ਦੇ ਰਹੇ ਨੇ। ਤਾਂ ਹਰ ਕੋਈ ਵੀ ਮੁੱਖ ਮੰਤਰੀ ਹੋਵੇ, ਹਰ ਮੁੱਖ ਮੰਤਰੀ ਦੇ ਨਾਲ ਉਹਨਾਂ ਦੀ ਤਸਵੀਰ ਸਾਂਝੀ ਹੋਊਗੀ। ਉਪ ਮੁੱਖ ਮੰਤਰੀ ਸੁਖਬੀਰ ਸਿੰਘ ਬਾਦਲ ਦੇ ਨਾਲ ਵੀ ਤਸਵੀਰਾਂ ਸਾਹਮਣੇ ਦੇਖ ਸਕਦੇ ਹੋ ਤੁਸੀਂ। ਤਾਂ ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਤਾਂ ਉਹਨਾਂ ਦੀਆਂ ਬਹੁਤ ਤਸਵੀਰਾਂ ਨੇ। ਤਾਂ ਜਿੰਨੇ ਹੋਰ ਗੀਤਕਾਰ ਨੇ ਉਹਨਾਂ ਦੇ ਨਾਲ ਵੀ ਉਹਨਾਂ ਦੀਆਂ ਬਹੁਤ ਤਸਵੀਰਾਂ ਨੇ। ਗੱਲਬਾਤ ਕਰਾਂਗੇ Ninder Ghugianvi ਦੇ ਨਾਲ, ਤਾਂ ਉਹਨਾਂ ਦੇ ਪਿੰਡ ਦੇ ਵਾਸੀ ਨੇ ਜਿਹੜੇ ਮੋਹਤਬਰ, ਉਹਨਾਂ ਦੇ ਨਾਲ ਵੀ ਕਿ ਇਸ ਸ਼ਖਸ ਨੇ ਅਕਸਰ 10ਵੀਂ ਫੇਲ ਹੈ, 10ਵੀਂ ਫੇਲ ਹੋਣ ਦੇ ਬਾਵਜੂਦ ਇੰਨੀ ਨਾਮ ਰੋਸ਼ਨ ਕੀਤਾ ਪਿੰਡ ਦਾ, ਫਰੀਦਕੋਟ ਦਾ। ਅਤੇ ਆਹ ਜਿਹੜੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਇਹ ਹੁਣ ਮੌਜੂਦਾ ਜਿਹੜਾ ਰਤਨ ਪੁਰਸਕਾਰ ਮਿਲਿਆ ਉਪ ਰਾਸ਼ਟਰਪਤੀ ਵੱਲੋਂ, ਤਾਂ ਉਹ ਤਸਵੀਰ ਹੈ ਅਤੇ ਨਾਲ ਜਿਹੜੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਮੌਜੂਦ ਨੇ। Ninder Ghugianvi ਸਾਡੇ ਨਾਲ ਗੱਲਬਾਤ ਕਰਦੇ ਹਾਂ। ਨਿੰਦਰ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
ਸ਼ੁਕਰੀਆ ਬਾਈ ਜੀ ਤੁਹਾਡਾ, ਤੁਹਾਡੀ ਟੀਮ ਦਾ welcome, ਤੁਸੀਂ ਆਏ, ਅੱਛਾ ਲੱਗਿਆ।
ਨਿੰਦਰ ਜੀ, ਤੁਹਾਡੇ ਘਰੇ ਪਹੁੰਚੇ ਹਾਂ ਅਤੇ ਅਸੀਂ ਤੁਹਾਡੇ ਜਿਹੜੇ ਪੁਰਸਕਾਰ ਨੇ, ਸਾਹਿਤਕਾਰ, ਜੋ ਵੀ ਤੁਹਾਨੂੰ ਮਾਣ ਸਨਮਾਨ ਮਿਲਿਆ, ਤੁਹਾਡੇ ਕਮਰੇ ਦੇ ਵਿੱਚ ਦੇਖਿਆ, ਇਹ ਲੱਗਦਾ ਕੋਈ ਤਗੜੀ ਕਿਤੇ ਨਾ ਕਿਤੇ ਲਾਇਬ੍ਰੇਰੀ ਹੁੰਦੀ ਆ, ਉਹਦਾ ਰੂਪ ਧਾਰਿਆ ਪਿਆ ਤੁਹਾਡਾ ਕਮਰਾ।
ਹਾਂ ਬਿਲਕੁਲ, ਤੁਸੀਂ ਬਹੁਤ ਸਾਰੇ ਸੱਜਣ ਇਸ ਤਰ੍ਹਾਂ ਕਹਿੰਦੇ ਆ ਔਰ 40 ਸਾਲ ਦੀ ਘਾਲਣਾ, ਮੈਂ 12 ਕੁ ਸਾਲ ਦਾ ਘਰੋਂ ਨਿਕਲਿਆ, ਉਸਤਾਦ ਯਮਲਾ ਜੱਟ ਦਾ ਚੇਲਾ ਬਣਿਆ ਸੀ ਨਾ। ਉਸ ਤੋਂ ਬਾਅਦ ਚੱਲ ਸੋ ਚੱਲ ਦੁਨੀਆ ਭਰ ਗਏ, ਹਰ ਥਾਂ ਤੋਂ ਮਾਣ ਮਿਲਿਆ, ਕਿਤਾਬਾਂ ਮਿਲੀਆਂ, ਸ਼ਬਦ ਮਿਲੇ, ਸੰਸਾਰ ਮਿਲਿਆ ਔਰ ਕਲਾ ਦੀ ਉਂਗਲ ਫੜ ਕੇ ਸਫ਼ਰ ਤੈਅ ਕੀਤਾ। ਇਹ ਸਾਰਾ ਫਿਰ ਛੋਟੇ ਛੋਟੇ ਕਮਰਿਆਂ ਦੇ ਵਿੱਚ ਇਕੱਠਾ ਕਰਦਾ ਰਿਹਾ ਔਰ ਇਹ ਸਾਰਾ ਕਲਾ ਕਰਕੇ ਹੈ, ਪਾਠਕਾਂ ਕਰਕੇ ਹੈ, ਪੰਜਾਬੀ ਮਾਂ ਬੋਲੀ ਕਰਕੇ ਹੈ।
ਨਿੰਦਰ, ਜਿਵੇਂ ਹੁਣ ਦੱਸਿਆ ਜਾ ਰਿਹਾ ਕਿ ਤੁਸੀਂ 10ਵੀਂ ਫੇਲ ਆ ਯਾਰ, ਇੱਥੇ ਤਾਂ ਬੀਐਡ ਕੀਤੀ ਆ, ਹੋਰ ਬਥੇਰਾ ਕੁਛ ਕੀਤੀ ਆ, ਪੂਰੀਆਂ ਜਾਣੀ ਕਿ ਕਿਸੇ ਨੇ ਪੜ੍ਹਾਈ ਕੋਈ ਛੱਡੀ ਨਹੀਂ ਹੁੰਦੀ, ਉਹ ਵੀ ਨਹੀਂ ਇਸ ਮੰਜ਼ਿਲ ਤੱਕ ਮੈਨੂੰ ਲੱਗਦਾ ਪਹੁੰਚ ਸਕਦਾ, ਅਤੇ ਤੁਸੀਂ 10ਵੀਂ ਫੇਲ ਹੋਣ ਦੇ ਬਾਵਜੂਦ ਇੱਥੋਂ ਤੱਕ ਪਹੁੰਚ ਗਏ। ਮੈਨੂੰ ਤਾਂ ਲੱਗਦਾ ਕੋਈ ਮੁੱਖ ਮੰਤਰੀ ਜਾਂ ਕੋਈ ਰਾਸ਼ਟਰਪਤੀ, ਉਪ ਰਾਸ਼ਟਰਪਤੀ ਹੋਣਾ ਹੀ ਨਹੀਂ ਹੈ ਜਿਹਦੇ ਤੁਹਾਡੇ ਸਿਰ 'ਤੇ ਹੱਥ ਨਾ ਰੱਖਿਆ ਹੋਵੇ।
ਵੀਰੇ, ਇਹ ਮਾਣ ਪਿਆਰ ਸਤਿਕਾਰ ਜਿਹੜਾ ਹੈ ਲੋਕਾਂ ਦਾ ਹੈ, ਕਿਉਂਕਿ ਮੈਂ ਕਾਲਜਾਂ ਯੂਨੀਵਰਸਿਟੀਆਂ 'ਚ ਨਹੀਂ ਪੜ੍ਹਿਆ। ਇਹ ਵੱਖਰੀ ਗੱਲ ਕਿ ਮੈਂ ਉਹਨਾਂ ਥਾਵਾਂ 'ਤੇ ਪੜ੍ਹਾਉਣ ਜ਼ਰੂਰ ਜਾਂਦਾ ਜਿੱਥੇ ਆਪ ਨਹੀਂ ਪੜ੍ਹਿਆ। ਇਹ ਸਾਰੀ ਵਡਿਆਈ ਪਰਮਾਤਮਾ ਦੀ ਹੈ ਜਾਂ ਲੋਕਾਂ ਦੀ ਹੈ ਜਿਨ੍ਹਾਂ ਦਾ ਸਾਥ ਰਿਹਾ, ਸਹਿਯੋਗ ਰਿਹਾ। ਦੂਜੀ ਗੱਲ ਖਾਸ ਕਰਕੇ ਹੈ ਕਿ ਕੰਮ ਕਾਰਜ ਅਤੇ ਕਾਰਜਸ਼ੀਲਤਾ ਇਹ ਅਹਿਮੀਅਤ ਰੱਖਦੀਆਂ। ਮੈਂ ਭਾਵੇਂ ਅਕਾਦਮਿਕ ਤੌਰ 'ਤੇ ਨਹੀਂ ਪੜ੍ਹ ਸਕਿਆ, ਪਰ ਮੇਰੀਆਂ ਲਿਖਤਾਂ ਨੂੰ ਦੁਨੀਆ ਭਰ ਦੀਆਂ ਲਾਇਬ੍ਰੇਰੀਆਂ ਵਿੱਚ ਜਾਣ ਦਾ ਮੌਕਾ ਮਿਲਿਆ, ਦੇਸ਼ਾਂ ਵਿਦੇਸ਼ਾਂ 'ਚ ਮੈਂ ਖੁਦ ਗਿਆ।
ਜਦੋਂ ਮੈਂ ਜਾ ਕੇ ਉੱਥੇ ਲਾਇਬ੍ਰੇਰੀਆਂ 'ਚ ਆਪਦੀਆਂ ਕਿਤਾਬਾਂ ਵੇਖੀਆਂ ਤਾਂ ਬੜਾ ਖੁਸ਼ ਹੋਇਆ ਕਿ ਮੇਰੀਆਂ ਕਿਤਾਬਾਂ ਮੇਥੋਂ ਪਹਿਲਾਂ ਪਹੁੰਚੀਆਂ ਹੋਈਆਂ ਸੀ ਸੱਤ ਸਮੁੰਦਰੋਂ ਪਾਰ। ਫਿਰ ਇਸ ਤੋਂ ਇਲਾਵਾ ਮੈਂ ਭਾਵੇਂ ਖੁਦ 10ਵੀਂ ਪਾਸ ਨਹੀਂ ਕਰ ਸਕਿਆ, ਪਰ 12 ਯੂਨੀਵਰਸਿਟੀਆਂ 'ਚ ਐਮਫਿਲਾਂ ਅਤੇ PhDਆਂ ਦੇ ਥੀਸਸ ਮੇਰੀਆਂ ਕਿਤਾਬਾਂ 'ਤੇ ਲਿਖੇ ਗਏ। ਇਸ ਤੋਂ ਇਲਾਵਾ ਵੀ ਜੇ ਮੈਂ ਗੱਲ ਕਰਾਂ ਤਾਂ ਮੰਨ ਕੇ ਚੱਲੀਏ ਕਿ 6-7 ਯੂਨੀਵਰਸਿਟੀਆਂ 'ਚ ਕਿਤਾਬਾਂ ਸਿਲੇਬਸਾਂ 'ਚ ਲੱਗੀਆਂ, MA ਦੇ, BA ਦੇ, MPhil, PhDਆਂ ਵੱਖਰੀਆਂ ਹੋਈਆਂ, ਹੁਣ ਵੀ ਹੋ ਰਹੀਆਂ, ਲਗਾਤਾਰ ਜਾਰੀ ਹੈ। ਅਤੇ ਜੱਜ ਦਾ ਅਰਦਲੀ ਕਿਤਾਬ ਨੇ ਬਹੁਤ ਮਸ਼ਹੂਰੀ ਅਤੇ ਮਾਣ ਦਿੱਤਾ, ਕਿਉਂਕਿ ਮੇਰੀ ਜੀਵਨੀ ਦਾ ਹਿੱਸਾ ਸੀ। ਮੈਂ ਖੁਦ ਜੱਜਾਂ ਦਾ ਅਰਦਲੀ, ਵਕੀਲ ਦਾ ਮੁਨਸ਼ੀ ਫਰੀਦਕੋਟ ਰਿਹਾ ਸੀ। ਉਹਨੂੰ ਭਾਰਤ ਦੀਆਂ 12 ਭਾਸ਼ਾਵਾਂ 'ਚ ਅਨੁਵਾਦ ਕੀਤਾ, ਕੰਨੜ, ਤੇਲਗੂ, ਸਿੰਧੀ, ਗੁਜਰਾਤੀ, ਭੋਜਪੁਰੀ, ਉਰਦੂ। ਹੁਣੇ ਹੀ ਭਾਰਤ ਸਰਕਾਰ ਦੇ NBT ਨੇ ਉਹਨੂੰ ਅੰਗਰੇਜ਼ੀ 'ਚ ਕੀਤਾ, ਆਈ ਵਾਜ਼ ਅਰਦਲੀ ਆਫ ਜੱਜ, ਉਹ 'ਤੇ ਫਿਲਮ ਵੀ ਬਣੀ। ਸੋ ਕੰਮ ਕਲਾਕਾਰਾਂ 'ਤੇ ਵੀ ਕੀਤਾ, ਪੁਰਾਣੇ ਪੁਰਾਣੇ ਫਨਕਾਰਾਂ ਦੇ ਘਰਾਂ 'ਚ ਜਾ ਕੇ ਉਹਨਾਂ ਨਾਲ ਰਹਿ ਕੇ ਉਹਨਾਂ ਦੀਆਂ ਜੀਵਨੀਆਂ ਲਿਖੀਆਂ, ਕਈ ਕਿਤਾਬਾਂ ਉਹਨਾਂ ਦੀਆਂ ਲਿਖੀਆਂ, ਖਾਸੀਆਂ ਕਿਤਾਬਾਂ ਨੇ। 48 ਸਾਲ ਦੀ ਉਮਰ 'ਚ ਮੈਂ 68 ਕਿਤਾਬਾਂ ਲਿਖ ਗਿਆ। ਤੋ ਅਜੇ ਸਿਲਸਿਲਾ ਜਾਰੀ ਹੈ, ਅਜੇ ਤਾਂ ਦਿੱਲੀ ਦੂਰ ਹੈ, ਕੰਮ ਕਰੀ ਜਾਣਾ, ਭਜਾਈ ਚੱਲ ਘੋੜਾ, ਕਦੇ ਤਾਂ ਪਿੰਡ ਆਊਗਾ।
ਇਹ ਨਿੰਦਰ, ਜਦੋਂ ਮੰਨ ਲਾ ਵੀ ਤੁਸੀਂ 10ਵੀਂ ਚੋਂ ਫੇਲ ਹੋ ਗਏ ਸੀ, 10ਵੀਂ ਫੇਲ ਕੋਈ ਵੀ ਹੈ, ਤੁਸੀਂ ਤੁਹਾਡੀ ਗੱਲ ਨਹੀਂ ਕਰਦੇ, ਕੋਈ ਵੀ ਹੋਵੇ, ਜਦੋਂ 10ਵੀਂ ਤੋਂ ਫੇਲ ਹੋ ਗਿਆ ਉਹ ਤਾਂ ਹੋਰ ਬਥੇਰਾ ਹੁੰਦਾ, ਜਾਂ ਆਪਦਾ ਵਾਹੀ ਕਰਨ ਲੱਗ ਪੈਂਦਾ ਜਾਂ ਕੋਈ ਹੋਰ ਕੰਮ ਧੰਦਾ ਕਰਨ ਲੱਗ ਪੈਂਦਾ। ਅਤੇ ਤੁਸੀਂ ਉਸ ਦੇ ਬਾਵਜੂਦ ਉਸ ਤੋਂ ਬਾਅਦ ਇੰਨੇ ਤਾਂ ਅੱਗੇ ਪਹੁੰਚ ਗਏ ਹੋ, ਫਿਰ ਸਾਰਾ ਕੁਛ ਇਹ ਵਾਚ ਕਿਵੇਂ ਕੀਤਾ? ਜਿਵੇਂ ਹੁਣ ਲਿਖਤੀ ਤੌਰ 'ਤੇ ਜਾਂ ਇੰਗਲਿਸ਼ ਦੇ ਵਿੱਚ ਵੀ ਤੁਸੀਂ ਲਿਖੀਆਂ ਹੋਣੀਆਂ, ਜਿਵੇਂ ਉਰਦੂ ਦੀ ਗੱਲ ਕੀਤੀ ਹੈ, ਅਤੇ ਫਿਰ ਇਹ ਕਿਵੇਂ ਸਾਰਾ ਕਿੱਥੋਂ ਇਹ ਸਿੱਖਿਆ ਕਿੱਥੋਂ, ਕਿਉਂਕਿ 10ਵੀਂ ਤਾਂ ਫੇਲ ਹੋ ਗਏ ਤੁਸੀਂ।
ਮੈਂ ਸਿਰਫ ਪੰਜਾਬੀ ਅਤੇ ਹਿੰਦੀ 'ਚ ਲਿਖਿਆ। ਮੇਰੀਆਂ ਕਿਤਾਬਾਂ ਨੂੰ ਹੋਰਨਾਂ ਭਾਸ਼ਾਵਾਂ ਦੇ ਅਨੁਵਾਦਕਾਂ ਨੇ ਅਨੁਵਾਦ ਕੀਤਾ, ਜਿਵੇਂ ਮਰਾਠੀ ਦੇ ਵਿੱਚ ਜਦੋਂ ਮੈਨੂੰ ਕੇਂਦਰ ਵੱਲੋਂ Central University, Mahatma Gandhi University Wardha Maharashtra 'ਚ ਰਾਈਟਰ ਰੈਜ਼ੀਡੈਂਸ ਚੇਅਰ ਦਾ ਹੈੱਡ ਲਾਇਆ, ਉਦੋਂ ਮੇਰੀ ਮਰਾਠੀ 'ਚ, ਕਿਉਂਕਿ ਮਹਾਰਾਸ਼ਟਰ ਦੀ ਮਰਾਠੀ ਭਾਸ਼ਾ, ਉਹ 'ਚ ਅਨੁਵਾਦ ਹੋਈ ਜੱਜ ਦਾ ਅਰਦਲੀ। ਤੋਂ ਆਪ ਤਾਂ ਸਿਰਫ ਮੈਂ ਪੰਜਾਬੀ ਅਤੇ ਹਿੰਦੀ 'ਚ ਹੀ ਲਿਖ ਸਕਦਾ, ਅੰਗਰੇਜ਼ੀ ਦਾ ਤਾਂ ਮੈਨੂੰ ਮਾੜੀ ਮੋਟੀ ਏਅਰਪੋਰਟ ਤੱਕ ਹੀ ਬੋਲਣੀ ਆਉਂਦੀ ਆ। ਸੋ ਕਹਿਣ ਤੋਂ ਭਾਵ ਆ ਕਿ ਸ਼ਬਦੋ ਸ਼ਬਦੀ ਹੋਏ ਵਿਚਾਰ। ਮੈਂ ਲੋਕਾਂ ਦੀਆਂ ਯੂਨੀਵਰਸਿਟੀਆਂ 'ਚੋਂ, ਲੋਕਾਂ ਦੇ ਕਾਲਜਾਂ 'ਚੋਂ, ਲੋਕ ਬੋਲੀ 'ਚੋਂ, ਪਿੰਡ ਦੀ ਬੋਲੀ, ਆਲੇ ਦੁਆਲੇ ਦੀ ਬੋਲੀ, ਲੋਕਾਂ ਦੀ ਗੱਲ, ਲੋਕਾਂ ਦੀ ਭਾਸ਼ਾ, ਲੋਕਾਂ ਦਾ ਸੱਭਿਆਚਾਰ, ਇਹਨੂੰ ਫੋਕਸ ਰੱਖਿਆ। ਉਹਦਾ ਮੈਨੂੰ ਬੈਨੀਫਿਟ ਹੋਇਆ, ਉਹਦਾ ਫਾਇਦਾ ਹੋਇਆ। ਜਿਹੜਾ ਲੇਖਕ ਜਾਂ ਕਲਾਕਾਰ ਹੈ, ਉਹ ਲੋਕਾਂ ਦੀ ਗੱਲ ਗਾਉਂਦਾ, ਲੋਕਾਂ 'ਚ, ਲੋਕਾਂ ਦੇ ਵਿੱਚ ਖੜ੍ਹ ਕੇ ਗਾਉਂਦਾ, ਲੋਕਾਂ ਦੀ ਗੱਲ ਕਰਦਾ, ਤਾਂ ਉਹਨੂੰ ਲੋਕ ਪਸੰਦ ਕਰਦੇ ਆ। ਲੋਕ ਬੋਲੀ 'ਚ ਲਿਖਣਾ, ਲੋਕ ਬੋਲੀ 'ਚ ਹੀ ਪੜ੍ਹਿਆ ਜਾਂਦਾ, ਲੋਕ ਹੀ ਪੜ੍ਹਦੇ ਆ।
ਤੁਹਾਨੂੰ ਹਰੇਕ ਮੁੱਖ ਮੰਤਰੀ ਨੇ ਤੁਹਾਡੀ ਸਰਾਹਨਾ ਕੀਤੀ ਹੈ ਨਾ, ਬਕਾਇਦਾ ਸਟੇਜ ਤੋਂ ਸਰਾਹਨਾ ਕਰਦੇ ਰਹੇ।
ਵੀਰੇ, ਇਹ ਤਾਂ ਵਡਿਆਈ ਜਿਹੜੀ ਆ ਨਾ, ਕਈ ਵਾਰੀ ਬੰਦੇ ਨੂੰ ਚੱਕ ਦਿੰਦੀ, ਪਰ ਮੈਂ ਧਰਤੀ ਨਾਲ ਜੁੜਿਆ, ਮੈਂ ਪਿੰਡ 'ਚ ਹੀ ਰਹਿਣਾ, ਧਰਤੀ ਨਾਲ ਜੁੜਿਆ ਰਿਹਾ। ਔਰ ਕਲਾਕਾਰ ਲਿਖਾਰੀ ਜਿਹੜੇ ਸਮਾਜ ਦਾ ਇੱਕ ਅਹਿਮ ਅੰਗ ਹੁੰਦੇ ਆ, ਉਹ ਸਭਨਾਂ ਦੇ ਸਾਂਝੇ ਹੁੰਦੇ ਆ। ਉਹ ਸਰਕਾਰਾਂ ਕੋਈ ਆਈ ਜਾਣ, ਕਿਉਂਕਿ ਉਹਨਾਂ ਨੇ ਲਿਖਣਾ ਹੁੰਦਾ, ਪੜ੍ਹਨਾ ਹੁੰਦਾ, ਆਪਣੀ ਆਵਾਜ਼, ਲੋਕਾਂ ਦੀ ਆਵਾਜ਼ ਨੂੰ ਸ਼ਬਦ ਦੇਣੇ ਹੁੰਦੇ ਨੇ ਔਰ ਸ਼ਬਦਾਂ ਰਾਹੀਂ ਲੋਕਾਂ ਦੀ ਆਵਾਜ਼ ਬੁਲੰਦ ਕਰਨੀ ਹੁੰਦੀ ਹੈ। ਮੈਂ ਇਹੀ ਕੋਸ਼ਿਸ਼ ਕਰਦਾ ਰਿਹਾ, ਪਰ ਮੈਨੂੰ ਮਾਣ ਸਨਮਾਨ, ਸਭ ਤੋਂ ਵੱਡਾ ਮਾਣ ਸਨਮਾਨ ਜਿਹੜਾ ਲੋਕਾਂ ਵੱਲੋਂ ਮਿਲਦਾ।
ਇੱਕ ਨਿੰਦਰ ਜੀ, ਤੁਹਾਨੂੰ ਪਿਛਲੇ ਸਮੇਂ ਦੇ ਵਿੱਚ ਮਹਾਰਾਸ਼ਟਰ ਦੇ ਵਿੱਚ ਇੱਕ ਯੂਨੀਵਰਸਿਟੀ ਦੇ ਵਿੱਚ ਰਾਈਟਰ ਚੇਅਰ ਦਾ ਅਹੁਦਾ ਵੀ ਦਿੱਤਾ ਗਿਆ ਸੀਗਾ।
ਹਾਂ, ਮੈਂ ਦੱਸਿਆ ਕਿ ਰਾਈਟਰ ਇਨ ਰੈਜ਼ੀਡੈਂਸ ਬਹੁਤ ਵੱਡੀ ਚੇਅਰ ਸੀ। ਉਹਦੇ ਇਸ ਤੋਂ ਪਹਿਲਾਂ ਹੋਰਨਾਂ ਭਾਸ਼ਾਵਾਂ ਦੇ ਵਾਈਸ ਚਾਂਸਲਰ, ਰਾਜ ਸਭਾ ਮੈਂਬਰ ਉਹਦੇ ਮੁਖੀ ਰਹੇ ਸੀ ਅਤੇ ਮੈਨੂੰ ਇੱਕ ਸਾਲ ਵਾਸਤੇ ਉਹ ਇਸ ਚੇਅਰ ਉੱਤੇ ਲੈ ਕੇ ਗਏ ਸੀ। ਇੱਕ ਸਾਲ 'ਚ ਤਿੰਨ ਕਿਤਾਬਾਂ ਫਿਰ ਮੈਂ ਉੱਥੇ ਰਹਿ ਕੇ ਲਿਖੀਆਂ ਸੀ। ਉਹ ਵੀ ਇੱਕ ਪਹਿਲੀ ਗੱਲ ਹੋਈ, ਪੰਜਾਬੀ ਦਾ ਪਹਿਲਾ ਬੰਦਾ ਉਸ ਚੇਅਰ 'ਤੇ ਲੱਗਿਆ। ਉਸ ਤੋਂ ਪਹਿਲਾਂ ਹੋਰਨਾਂ ਭਾਸ਼ਾਵਾਂ ਦੇ ਲੋਕ ਸੀ, ਤਾਂ ਪੰਜਾਬੀ ਨੂੰ ਵੀ ਉੱਥੇ ਮਾਣ ਮਿਲਿਆ। ਪੰਜਾਬੀ ਕਰਕੇ ਹੀ ਮੈਨੂੰ ਮਾਣ ਮਿਲਿਆ।
ਇਹ ਤੁਹਾਡੇ ਯਮਲੇ ਦੇ ਨਾਲ ਵੀ ਤੁਹਾਡੀਆਂ ਬੜੀਆਂ ਪੁਰਾਣੀਆਂ ਜਿਹੜੀਆਂ ਤਸਵੀਰਾਂ ਤਾਂ ਅਸੀਂ ਦੇਖੀਆਂ ਤੁਹਾਡੀ ਲਾਇਬ੍ਰੇਰੀ ਦੇ ਵਿੱਚ, ਤੇ ਯਮਲੇ ਦੇ ਇੰਨੇ ਫੈਨ ਤੁਸੀਂ ਕਿਵੇਂ ਬਣੇ ਫਿਰ, ਕਦੋਂ ਦੀਆਂ?
ਧੰਨ ਧੰਨ, ਤੁਸੀਂ ਉਹਨਾਂ ਦਾ ਨਾਂ ਲਿਆ ਵੱਡੇ ਵੀਰ। ਉਹ ਤਾਂ 1988 'ਚ ਮੈਂ ਉਹਨਾਂ ਦਾ ਸ਼ਾਗਿਰਦ ਬਣਿਆ। ਮੇਰੇ ਪਿਤਾ ਜੀ ਲੈ ਕੇ ਗਏ ਸੀ ਮੈਨੂੰ ਲੁਧਿਆਣੇ ਉਦੋਂ ਉਹਨਾਂ ਕੋਲੇ। ਫਿਰ ਮੈਂ ਤੂੰਬੀ ਨਾਲ ਗਾਉਂਦਾ ਹੁੰਦਾ ਸੀ ਅਤੇ 88 'ਚ ਮੈਂ ਉਹਨਾਂ ਦਾ ਸ਼ਾਗਿਰਦ ਬਣ ਗਿਆ ਸੀ ਔਰ ਉਹ ਤੂੰਬੀ ਨਾਲ ਸਕੂਲ 'ਚ ਗਾਉਣਾ,
ਤੂੰਬੀ ਬੜੀ ਵਧੀਆ ਵਜਾਉਂਦੇ ਤੁਸੀਂ,
ਬਾਲ ਸਭਾ 'ਚ, ਹੋਰ ਇੱਧਰ ਉੱਧਰ। ਰੇਡੀਓ, ਬਿਲਕੁਲ ਸੁਣਾਵਾਂਗੇ।
ਤੂੰਬੀ ਹੈਗੀ ਕੋਲੇ ਹੁਣ?
ਰੇਡੀਓ 'ਤੇ ਵੀ ਗਾਇਆ, ਟੈਲੀਵਿਜ਼ਨ 'ਤੇ ਗਾਇਆ, ਜਲੰਧਰ ਦੂਰਦਰਸ਼ਨ 'ਤੇ, ਆਕਾਸ਼ਬਾਣੀ 'ਤੇ। ਪਰ ਸੰਗੀਤ ਨੂੰ ਮੈਂ ਕਿੱਤਾ ਨਹੀਂ ਬਣਾ ਸਕਿਆ, ਸ਼ੌਕ ਰਿਹਾ ਸੰਗੀਤ ਦਾ। ਅਤੇ ਇਹ ਤੋਂ ਇਲਾਵਾ ਜਿਹੜਾ ਮੈਂ ਲਿਖਦਾ ਪੜ੍ਹਦਾ ਰਿਹਾ, ਇਹਨੂੰ ਮੇਨ ਰੂਪ ਵਿੱਚ ਸਮਾਂ ਘੱਟ ਗਿਆ, ਰਿਆਜ਼ ਘੱਟ ਗਿਆ, ਪਰ ਸੰਗੀਤ ਜਿਹੜਾ ਹੈ ਉਹ ਹਮੇਸ਼ਾ ਨਾਲ ਨਾਲ ਰਿਹਾ।
ਦੋ ਸ਼ਬਦ ਤਾਂ ਕੋਈ ਪੁਰਾਣੇ ਤਾਂ ਸੁਣਾ ਦਿਓ।
ਨਹੀਂ, ਤੂੰਬੀ ਨਾਲ ਹੀ ਸੁਣਾਵਾਂਗੇ। ਤੂੰਬੀ। ਜਿਹਨੂੰ ਲੋਕੀ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ, ਜਿਹਨੂੰ ਲੋਕੀ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ, ਉਸਦੇ ਇੱਕ ਇੱਕ ਅੱਖਰ ਅੰਦਰ ਕਿਸੇ ਨੇ ਮਿਸ਼ਰੀ ਘੋਲੀ। ਉਸਦੇ ਇੱਕ ਇੱਕ ਅੱਖਰ ਅੰਦਰ ਕਿਸੇ ਨੇ ਮਿਸ਼ਰੀ ਘੋਲੀ, ਜਿਹਨੂੰ ਲੋਕੀ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ। ਇਸ ਬੋਲੀ ਚੋਂ ਜਗਦਾ ਨਾਨਕ ਜਪਜੀ ਸਾਹਿਬ ਉਚਾਰੇ, ਇਸ ਬੋਲੀ ਚੋਂ ਜਗਦਾ ਨਾਨਕ ਜਪਜੀ ਸਾਹਿਬ ਉਚਾਰੇ, ਇਸ ਬੋਲੀ ਚੋਂ ਕਲਗੀਆਂ ਵਾਲਾ ਵੈਰੀ ਨੂੰ ਲਲਕਾਰੇ, ਇਸ ਬੋਲੀ ਚੋਂ ਕਲਗੀਆਂ ਵਾਲਾ ਵੈਰੀ ਨੂੰ ਲਲਕਾਰੇ। ਜਿਸ ਦੇ ਚੌਂ ਲਾਲਾਂ ਨੇ ਦੇਸ਼ ਤੋਂ ਆਪਣੀ ਜਿੰਦੜੀ ਘੋਲੀ, ਜਿਹਨੂੰ ਲੋਕੀ ਕਹਿਣ ਪੰਜਾਬੀ ਪੰਜ ਦਰਿਆ ਦੀ ਬੋਲੀ, ਜਿਸ ਦੇ ਇੱਕ ਇੱਕ ਅੱਖਰ ਅੰਦਰ ਕਿਸੇ ਨੇ ਮਿਸ਼ਰੀ ਘੋਲੀ, ਜਿਸ ਦੇ ਇੱਕ ਇੱਕ ਅੱਖਰ ਅੰਦਰ ਕਿਸੇ ਨੇ ਮਿਸ਼ਰੀ ਘੋਲੀ।
ਕਿਆ ਬਾਤ ਹੈ ਯਾਰ।
ਸ਼ੁਕਰੀਆ, ਸ਼ੁਕਰੀਆ। ਕਲਾ ਜਿਹੜੀ ਹੈ ਉਹ ਕੁਦਰਤੀ ਦਾਤ ਸਮਝਦਾ ਮੈਂ। ਉਸਤਾਦ ਯਮਲਾ ਜੀ ਵੀ ਕਹਿੰਦੇ ਸੀ ਕਲਾ ਕੁਦਰਤ ਦੀ ਦਾਤ ਹੁੰਦੀ ਹੈ, ਇਹ ਸੰਗੀਤ ਉਹਦੀ ਦਾਤ ਹੀ ਸੀ ਅਤੇ ਮੈਂ ਉਹਦੇ ਨਾਲ ਗਾਉਂਦਾ ਰਿਹਾ। ਕਦੀ ਕਦੀ ਗਾਈਦਾ, ਬਹੁਤਾ ਧਿਆਨ ਨਹੀਂ ਰਿਹਾ।
ਬਿਲਕੁਲ, ਆਵਾਜ਼ ਜੇ ਆਪਾਂ ਕਹਿ ਸਕਦੇ, ਜੇ ਊਂ ਲੋਕਾਂ ਨੂੰ ਸੁਣਾਈਏ ਤਾਂ ਲੋਕ ਆਖਣਗੇ ਯਾਰ ਹੋ ਸਕਦਾ ਯਮਲੇ ਦਾ ਗਾਣਾ ਹੀ ਹੋਵੇ, ਯਮਲਾ ਗਾਈ ਜਾਂਦਾ ਸੀਗਾ।
ਹਾਂ, ਉਹਨਾਂ ਦੇ ਜਿੰਨੇ ਵੀ ਚੇਲੇ ਆ ਹੁਣ ਤੱਕ, ਉਹ ਸਾਰੇ ਇਸੇ ਅੰਦਾਜ਼ 'ਚ ਗਾਉਂਦੇ ਆ। ਉਹ ਆਪਣੇ ਆਪ ਸੁਭਾਵਿਕ ਹੋ ਜਾਂਦਾ ਜਦੋਂ ਉਹਨਾਂ ਤੋਂ ਜਿਹੜੇ ਚੇਲੇ ਬਣਦੇ ਸੀ, ਉਹ ਤੂੰਬੀ 'ਤੇ ਆਪਣੇ ਆਪ ਹੀ ਗਾਉਣ ਲੱਗ ਜਾਂਦੇ ਸੀਗੇ।
ਅਤੇ ਇਸ ਤਰ੍ਹਾਂ ਹੀ ਫਿਰ ਮੈਂ ਗਾਉਂਦਾ ਰਿਹਾ। ਬਹੁਤ ਸਾਰੇ ਲੋਕ ਕਹਿ ਦਿੰਦੇ ਸੀ ਕਿ ਉਹਨਾਂ ਦਾ ਜੇ ਰੇਡੀਓ 'ਤੇ ਤਾਂ ਇਹ ਕਹਿੰਦੇ ਸੀ ਵੀ ਉਹਨਾਂ ਦਾ ਗੀਤ ਹੀ ਲੱਗਾ ਉਸਤਾਦ ਜੀ ਦਾ, ਪਰ ਉਹ ਤਾਂ ਇੱਕ ਬਹੁਤ ਵੱਡੀ ਸ਼ਖਸੀਅਤ ਸੀ, ਅਸੀਂ ਤਾਂ ਉਹਨਾਂ ਦੇ ਪੈਰਾਂ ਬਰਾਬਰ ਤੁੱਲ ਕੁਛ ਵੀ ਨਹੀਂ।
ਅਗਲੀ ਹੁਣ ਪਲੈਨਿੰਗ ਕੀ ਹੈ ਨਿੰਦਰ ਦੀ?
ਮੈਂ ਕੋਈ ਵੀ ਕੰਮ ਪਲਾਨ ਨਾਲ ਨਹੀਂ ਕਰਦਾ, ਜੋ ਵੀ ਹੁੰਦਾ ਕੁਦਰਤੀ ਸੋਚੀਦਾ ਜ਼ਰੂਰ ਹੈ ਅਤੇ ਸੋਚ ਕੇ ਹੀ ਲਿਖਣ ਪੜ੍ਹਨ ਦਾ ਸਿਲਸਿਲਾ ਲਗਾਤਾਰ ਜਾਰੀ ਹੈ। ਪੰਜਾਬੀ ਬਾਰੇ ਗੱਲ ਕਰਦੇ ਰਵਾਂਗੇ ਜਿੱਥੇ ਵੀ ਹੋਵਾਂਗੇ।
ਬਹੁਤ ਬਹੁਤ ਧੰਨਵਾਦ। ਤਾਂ ਪਿੰਡ ਦੇ ਮੋਹਤਬਾਰ ਮੌਜੂਦ ਨੇ, ਇਹਨਾਂ ਦੇ ਘਰ ਪਹੁੰਚੇ ਨੇ ਸਰਪੰਚ ਸਾਹਿਬ ਨੇ। ਸਰਪੰਚ ਸਾਹਿਬ, ਤੁਹਾਡੇ ਪਿੰਡ ਦਾ ਨਾਮ ਇੱਕ 10ਵੀਂ ਫੇਲ ਨੌਜਵਾਨ ਨੇ ਕਿੱਥੋਂ ਤੱਕ ਪਹੁੰਚਾਤਾ?
ਬੜਾ ਜੀ, ਹਰ ਇਨਸਾਨ ਦੇ ਵਿੱਚ ਹੌਸਲਾ ਅਤੇ ਹਿੰਮਤ ਹੋਣੀ ਚਾਹੀਦੀ ਆ, ਇਰਾਦਾ ਬੜਾ ਪੱਕਾ ਹੋਣਾ ਚਾਹੀਦਾ। ਇਸ ਇਨਸਾਨ ਨੇ, ਨਿੰਦਰ ਜੀ ਨੇ ਬੜੇ ਹੌਸਲੇ ਨਾਲ ਥੱਲਿਓਂ ਉੱਠ ਕੇ ਕੰਮ ਕੀਤਾ ਅਤੇ ਹੌਸਲਾ ਵਧਾਈ ਗਿਆ ਅਤੇ ਕੁਛ ਮੁਕੱਦਰਾਂ ਨੇ ਸਾਥ ਦਿੱਤਾ, ਕੁਦਰਤ ਨੇ ਬੜਾ ਸਾਥ ਦਿੱਤਾ, ਜਿਹਨੇ ਸਾਡੇ ਪਿੰਡ ਦਾ, ਸਾਡੇ ਇਲਾਕੇ ਦਾ ਬਾਹਰਲੀ ਦੁਨੀਆ 'ਚ ਵੀ ਨਾਂ ਰੋਸ਼ਨ ਕੀਤਾ। ਸਾਨੂੰ ਵੀ ਬੜਾ ਫਕਰ ਆ ਵੀ ਕਿਤੇ ਜਾਈਏ, ਜੇ ਕੋਈ ਔਕੜ ਪੇਸ਼ ਆਉਂਦੀ ਆ ਤਾਂ ਵੀ ਨਿੰਦਰ ਜੀ ਦਾ ਨਾਂ ਲੈ ਕੇ ਉਸ ਔਕੜ ਹੱਲ ਕਰ ਲਾਂਗੇ। ਇਸ ਕਰਕੇ ਅਸੀਂ ਇਹੋ ਹੀ ਦੁਆ ਕਰਦੇ ਹਾਂ ਵੀ ਨਿੰਦਰ ਜੀ ਇਹ ਤੋਂ ਵੀ ਵੱਧ ਤਰੱਕੀ ਕਰਨ, ਤਾਂ ਕਿ ਸਾਡੇ ਪਿੰਡ ਦਾ ਅਤੇ ਸਾਡੇ ਇਲਾਕੇ ਦਾ ਅਤੇ ਪਰਿਵਾਰ ਦਾ ਨਾਂ ਉੱਚਾ ਹੋਵੇ। ਬੜਾ ਛੋਟੇ ਥੱਲੇ ਉੱਠ ਕੇ ਤਰੱਕੀ ਕੀਤੀ ਆ ਅਤੇ ਇਹ ਤੋਂ ਵੀ ਵੱਧ ਬੁਲੰਦੀਆਂ 'ਤੇ ਪਹੁੰਚੇ ਅਤੇ ਸਾਡਾ ਵੀ ਫਕਰ ਨਾਲ।
ਜਦੋਂ ਨਿੰਦਰ 10ਵੀਂ ਚੋਂ ਫੇਲ ਹੋਇਆ ਹੋਣਾ, ਉਦੋਂ ਤਾਂ ਤੁਸੀਂ ਵੀ ਸੋਚਦੇ ਹੋਵੋਗੇ ਯਾਰ ਇਹ ਜਵਾਕ ਨੇ ਅਗਾਂਹ ਕੀ ਕਰਨਾ।
ਉਹ ਜੀ ਉਹ ਤਾਂਹੀਆਂ ਨੇ ਜੀ ਬੜਾ ਹੌਸਲਾ ਰੱਖਿਆ। ਸਾਨੂੰ ਉਮੀਦ ਹੀ ਨਹੀਂ ਸੀ ਵੀ ਨਿੰਦਰ ਜੀ ਵੀ ਇੱਥੋਂ ਤਾਈਂ ਪਹੁੰਚ ਜਾਣਗੇ, ਕਿਉਂਕਿ ਇੱਥੇ ਗੁਆਂਢ ਸੀ, ਸਾਡਾ ਘਰ ਵੀ ਇੱਥੇ ਸੀ, ਗੁਆਂਢੀ ਸਾਂ ਸਾਰੇ। ਪਹਿਲਾਂ ਤਾਂ ਮਿਲਵਰਤਨ ਸੀਗਾ ਪਰਿਵਾਰਾਂ ਨਾਲ ਅਤੇ ਉਦੋਂ ਤਾਂ ਲੱਗਦਾ ਨਹੀਂ ਸੀ ਜਦੋਂ ਛੋਟੇ ਹੁੰਦੇ ਤੂੰ ਵੀ ਸਕੂਲ ਦੇ ਵਿੱਚ ਸੀ ਵੀ ਨਿੰਦਰ ਜੀ ਵੀ ਇੱਥੋਂ ਤਾਈਂ ਪਹੁੰਚ ਜਾਣਗੇ। ਹਾਂ, ਪਰ ਹੌਸਲਾ ਬੜਾ।
ਤੁਹਾਡੇ ਪਿੰਡ ਨੂੰ ਹੋਰ ਕੋਈ ਜਾਣੇ ਨਾ ਪਛਾਣੇ, ਮੈਨੂੰ ਲੱਗਦਾ ਨਿੰਦਰ ਦਾ ਜਦੋਂ ਨਾਂ ਸਾਹਮਣੇ ਆ ਜਾਂਦਾ ਉਦੋਂ ਪਤਾ ਲੱਗ ਜਾਂਦਾ ਵੀ ਘੁਗਿਆਣਾ।
ਹਾਂ ਜੀ ਹਾਂ, ਸਾਨੂੰ ਇਹ ਬੜਾ ਤਾਂਹੀਆਂ ਨੇ ਫਖਰ ਹੈ ਵੀ ਕਿਤੇ ਵੀ ਮੁਸੀਬਤ ਪੈ ਜਾਏ, ਉਦੋਂ ਨਿੰਦਰ ਜੀ ਦਾ ਨਾਂ ਲੈ ਕੇ ਸਾਨੂੰ ਪਤਾ ਮੁਸੀਬਤ ਹੱਲ ਹੋ ਜਾਂਦੀ ਆ।
ਦੱਸਦੇ ਨੇ ਯਾਰ ਅਸੀਂ ਨਿੰਦਰ ਦੇ ਪਿੰਡ ਦੇ ਹਾਂ।
ਹਾਂਜੀ ਹਾਂਜੀ, ਬੜਾ ਹੀ ਬੜਾ। ਹਾਂ, ਅਗਲਾ ਆਪ ਹੀ ਪੁੱਛ ਲਿਆ ਸਹੀ ਉਹ ਘੁਗਿਆਣਾ ਜਿੱਥੋਂ ਦੇ ਨਿੰਦਰ ਜੀ ਆ। ਲੇਖਕ ਬੜੇ ਆਉਂਦੇ ਆ ਅਖਬਾਰਾਂ ਦੇ ਵਿੱਚ, ਹੋਰ ਬੜਾ ਕੁਛ ਹੁੰਦਾ। ਹਾਂ ਹਾਂ, ਸਾਰੇ ਕਿਤੇ, ਹਾਂ, ਕਿਤੇ ਵੀ ਪੁਲਿਸ ਤਾਂ ਕਿਤੇ ਵੀ ਕੰਮ ਪੈ ਜੇ ਜਾਣੀ, ਉਹਦੇ ਨਿੰਦਰ ਜੀ ਤੋਂ ਫਿਰ ਵਰਤੀਦਾ ਜੀ। ਹਾਂ, ਸਾਨੂੰ ਬੜਾ ਹੌਸਲਾ।
ਬਹੁਤ ਬਹੁਤ ਧੰਨਵਾਦ। ਤਾਂ ਸੁਣਿਆ ਤੁਸੀਂ, ਸਰਪੰਚ ਸਾਹਿਬ ਨੇ ਜਾਂ ਪਿੰਡ ਵਾਸੀਆਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਅਸੀਂ ਭਲਾ ਸਰਪੰਚ ਹੈ ਤੇ ਪਰ ਨਿੰਦਰ ਦਾ ਨਾਮ ਹੈ ਜਿਹੜਾ ਉਹ ਪੂਰੀ ਦੁਨੀਆ ਦੇ ਵਿੱਚ ਗੂੰਜਦਾ ਹੈ। ਜੇ ਕਿਤੇ ਲੋੜ ਪੈਂਦੀ ਹੈ ਪੁਲਿਸ ਦੇ ਸਾਹਮਣੇ ਜਾਂ ਜਦੋਂ ਨਿੰਦਰ ਦਾ ਨਾਮ ਸਾਹਮਣੇ ਆਉਂਦਾ ਤਾਂ ਉੱਥੇ ਜ਼ਰੂਰ ਉਹਨਾਂ ਨੂੰ ਕਿਹਾ ਜਾ ਸਕਦਾ ਕਿ ਉਹ ਘੁਗਿਆਣੇ ਦੇ ਹੈ, ਤਾਂ ਇਹਨਾਂ ਨੂੰ ਜਾਣ ਦਿੱਤਾ ਜਾਵੇ। ਤਾਂ ਦੇਖਿਆ ਤੁਸੀਂ ਕਿ ਉਸਨੇ ਖੁਦ ਵੀ ਦੱਸਿਆ ਕਿ ਜਿਹੜਾ ਯਮਲੇ ਦਾ ਫੈਨ ਵੀ ਰਿਹਾ ਹੈ, ਤਾਂ ਉਹਨਾਂ ਨੇ ਦੋ ਸ਼ਬਦ ਵੀ ਤੁਹਾਡੇ ਨਾਲ ਸਾਂਝੇ ਕੀਤੇ ਹੈ। ਤਾਂ ਉਹਨਾਂ ਨੇ ਕਿਹਾ ਕਿ ਮੇਰੀ ਕੋਈ ਪਲੈਨਿੰਗ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਵੀ ਹੁਣ ਜਿਵੇਂ ਬੜੀਆਂ ਉਹਦੀਆਂ ਮੰਜ਼ਲਾਂ ਹਾਸਲ ਕੀਤੀਆਂ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋ ਸਕਦਾ, ਕਿਉਂਕਿ 47 48 ਸਾਲ ਦੇ ਵਿੱਚ ਹੀ ਇੰਨੀਆਂ ਕਿਤਾਬਾਂ ਲਿਖ ਚੁੱਕਿਆ ਹੈ, ਇੰਨੇ ਨਾਮ, ਇੰਨੇ ਪੁਰਸਕਾਰ ਹਾਸਲ ਕਰ ਚੁੱਕਿਆ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਹੋਰ ਉਪਲਬਧੀਆਂ ਇਸ ਨੌਜਵਾਨ ਦੇ ਪੱਲੇ ਪੈ ਸਕਦੀਆਂ। ਗੁਰਜੀਤ ਸਿੰਘ ਰਮਾਣਾ, D5 channel Punjabi, ਪਿੰਡ ਘੁਗਿਆਣਾ, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।